ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਬੜੇ ਟਾਈਮ ਬਾਅਦ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਵੀਡੀਓ, ਕਿਉਂਕਿ ਹੁਣ ਟਾਈਮ ਲੱਗਦਾ ਵੀਡੀਓ ਬਣਾਉਣ ਦਾ, ਵੀਡੀਓ ਲੈ ਕੇ ਹਾਜ਼ਰ ਹਾਂ। ਅੱਛਾ, ਇਹ ਗੱਲ ਕਰਦਾ ਮੈਂ ਮੁੱਦੇ ਦੀ, ਮੁੱਦੇ ਦੀ ਗੱਲ, ਕੰਮ ਦੀ ਗੱਲ। ਸਾਡੇ ਲੇਚੇ ਜ਼ਿਲ੍ਹੇ ਦੇ ਵਿੱਚ, ਕਿਉਂਕਿ ਹੁਣ ਮੇਰੇ ਪ੍ਰਫਤੂਰੇ ਦੇ ਚੱਕਰ ਬਹੁਤ ਲੱਗੇ ਆ, ਹਨਾ, ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹੈ। ਲੇਚੇ ਜ਼ਿਲ੍ਹੇ ਦੇ ਵਿੱਚ ਤਾਂ ਹੈਗੀ ਇਹ ਹੋ ਰਹੇ ਕੰਮ, ਜਿਨ੍ਹਾਂ ਦੇ ਫਿੰਗਰਾਂ ਦੀ ਡੇਟ ਵੀਜ਼ਾ ਖਤਮ ਹੋਣ ਤੋਂ ਬਾਅਦ ਮਿਲੀ ਆ, ਉਹ ਆਪੋ ਆਪਣੇ ਪੈਕ ਭੇਜ ਕੇ ਕਸਤੂਰੇ ਨੂੰ ਪੈਕ ਭੇਜੋ, ਵਿੱਚ ਫੋਟੋਕਾਪੀ ਵੀਜ਼ੇ ਦੀ ਤੇ ਫਿੰਗਰਾਂ ਦੇ ਜਿਹੜੀ ਤੁਹਾਨੂੰ ਸਲਿੱਪ ਮਿਲੀ ਆ। ਨਹੀਂ ਤਾਂ ਕੀ ਹੋਣਾ, ਤੁਹਾਡੇ ਕੰਟਰੀ ਆਊਟ ਮਿਲ ਰਿਹਾ। ਲੇਚੇ ਜ਼ਿਲ੍ਹੇ ਦੇ ਵਿੱਚ ਕੰਟਰੀ ਆਊਟ ਮਿਲ ਰਿਹਾ। ਮੰਨ ਲਓ ਤੁਹਾਡਾ ਵੀਜ਼ਾ ਖਤਮ ਹੋ ਗਿਆ, ਉਸ ਤੋਂ ਬਾਅਦ ਜੇ ਤੁਹਾਡੇ ਫਿੰਗਰ ਆ, ਕੰਟਰੀ ਆਊਟ ਦੇ ਰਹੇ ਆ ਲੇਚੇ ਜ਼ਿਲ੍ਹੇ ਦੇ ਵਿੱਚ ਤਾਂ, ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਹਜੇ ਮੈਨੂੰ ਇੰਨੀ ਜਾਣਕਾਰੀ ਇਕੱਠੀ ਮੇਰੇ ਤੋਂ ਕੀਤੀ ਨਹੀਂ ਗਈ। ਸੋ ਇਹਦਾ ਹੱਲ ਇਹ ਆ ਵੀ ਜੇਕਰ ਤੁਹਾਨੂੰ ਫਿੰਗਰਾਂ ਦੀ ਤਰੀਕ ਤੁਹਾਡਾ ਵੀਜ਼ਾ ਖਤਮ ਹੋਣ ਤੋਂ ਬਾਅਦ ਦੀ ਮਿਲੀ ਆ, ਤੇ ਕਸਤੂਰੇ ਨੂੰ ਇੱਕ ਪੈਕ ਭੇਜੋ, ਨਾਲ ਅਟੈਚ ਕਰੋ ਵੀਜ਼ੇ ਦੀ ਕਾਪੀ, ਪਾਸਪੋਰਟ ਦੀ ਕਾਪੀ, ਤੇ ਜਿਹੜਾ ਕਨਵੋਕਾਸੀਓਨੇ ਆ, ਜਿਹੜਾ ਮਤਲਬ ਫਿੰਗਰਾਂ ਦੀ ਤਰੀਕ ਦਾ ਤੁਹਾਡੇ ਕੋਲੇ ਹੈਗਾ, ਹਨਾ, ਉਹ ਨਾਲ ਅਟੈਚ ਕਰਕੇ ਫਿੰਗਰਾਂ ਦੀ ਤਰੀਕ ਕਸਤੂਰੇ ਨੇ ਤੁਹਾਨੂੰ ਪਹਿਲਾਂ ਦੇ ਦੇਣੀ ਆ ਵੀਜ਼ਾ ਖਤਮ ਹੋਣ ਤੋਂ। ਇਹ ਕੰਮ ਜ਼ਰੂਰ ਕਰ ਲਿਓ, ਨਹੀਂ ਤਾਂ ਬਾਅਦ ਦੇ ਵਿੱਚ ਮੁਸ਼ਕਲ ਹੋ ਜਾਣੀ ਆ। ਸਤਿ ਸ੍ਰੀ ਅਕਾਲ।